ਬੱਸ ਸਟੈਂਡ ਦੇ ਵਿੱਚ ਦੋ ਜਾਣੀਆਂ ਸਤਸੰਗ ਜਾਣ ਵਾਸਤੇ ਕਰ ਰਹੀਆਂ ਸੀ ਬੱਸ ਦਾ ਇੰਤਜ਼ਾਰ ਕਿ ਇੰਨੇ ਨੂੰ ਇੱਕ ਸਤਸੰਗੀਆਂ ਦੀ ਸਵਿਫਟ ਗੱਡੀ ਆਈ ਅਤੇ ਬੀਬੀਆਂ ਨੂੰ ਭੈਣ ਕਹਿ ਕੇ ਆਵਾਜ਼ ਕੀ ਮਾਰੀ ਕਿ ਬੀਬੀਆਂ ਵੀ ਛਾਲ ਮਾਰ ਕੇ ਗੱਡੀ ਦੇ ਵਿੱਚ ਬਹਿ ਗਈਆਂ ਤੇ ਫਿਰ ਅੱਗੇ ਜਾ ਕੇ ਇਹਨਾਂ ਦੋਨਾਂ ਜਾਣੀਆਂ ਨੂੰ ਪਤਾ ਲੱਗਿਆ ਕਿ ਇਹ ਤਾਂ ਸਤਸੰਗੀਆਂ ਦੀ ਭੇਸ ਦੇ ਵਿੱਚ ਲੁਟੇਰਨਾਂ ਨੇ। ਮਾਮਲਾ ਮਾਛੀਵਾੜਾ ਸਾਹਿਬ ਦਾ ਹੈ, ਜਿੱਥੇ ਕਿ ਦੋ ਬੀਬੀਆਂ ਬੱਸ ਸਟੈਂਡ ਦੇ ਵਿੱਚ ਬੱਸ ਦਾ ਇੰਤਜ਼ਾਰ ਕਰ ਰਹੀਆਂ ਸੀ ਕਿਉਂਕਿ ਉਹਨਾਂ ਨੇ ਸਤਸੰਗ ਜਾਣਾ ਸੀ। ਐਨੇ ਨੂੰ ਸਵਿਫਟ ਗੱਡੀ ਦੇ ਵਿੱਚ ਅਣਪਛਾਤੇ ਜੋ ਕਿ ਆਪਣੇ ਆਪ ਨੂੰ ਸਤਸੰਗੀ ਦੱਸ ਕੇ ਇਹਨਾਂ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਅਤੇ ਫਿਰ ਅੱਗੇ ਜਾ ਕੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਉਤਾਰ ਕੇ ਇਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਉਤਾਰਿਆ ਅਤੇ ਫਰਾਰ ਹੋ ਗਏ।
ਮੇਰਾ ਨਾਮ ਸਵਰਨ ਕਾਂਤ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਾਛੀਵਾੜਾ ਸਾਹਿਬ, ਕ- ਕ੍ਰਿਸ਼ਨਾਪੁਰੀ ਮੁਹੱਲਾ, ਮਾਛੀਵਾੜਾ ਸਾਹਿਬ ਰਹਿਣ ਦੇ ਰਹਿਣ ਵਾਲੇ।
ਅੱਛਾ, ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਆ ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਮੈਨੂੰ ਦ- ਅੱਖਾਂ ਤੋਂ ਦਿਖਾਈ ਘੱਟ ਦਿੰਦਾ ਅਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾ ਗਾ।
ਹਾਂਜੀ।
ਅਸੀਂ ਗਏ ਸੀ ਗੁਰੂਆਂ ਦੇ।
ਅੱਛਾ ਜੀ।
ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ 'ਚ ਜਾਂਦੇ ਹਾਂ, ਅੱਜ ਅਸੀਂ ਬੱਸ 'ਚ ਚਲੇ ਗਏ। ਉੱਥੇ ਬੱਸ ਲਈ ਖੜ੍ਹੇ ਸੀਗੇ, ਸਾਨੂੰ ਉਸ ਔਰਤ ਨੇ, ਅਸੀਂ ਖਮਾਣੋ ਜਾਣਾ ਸੀਗਾ ਸੱਤ ਲੋਕ ਆਸ਼ਰਮ 'ਚ।
ਜਾਣਾ ਕਿੱਥੇ ਸੀ ਤੁਸੀਂ? ਅੱਛਾ, ਠੀਕ ਹੈ ਜੀ। ਹਾਂਜੀ।
ਅਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ, ਆਵਾਜ਼ ਮਾਰੀ ਹੈ ਉਹਨਾਂ ਨੇ, ਆਂਟੀ ਆ ਜਾਓ। ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ, ਬਿਠਾ ਕੇ ਉੱਥੋਂ ਥੋੜ੍ਹੀ ਜਿਹੀ ਅੱਗੇ ਚਲੇ ਗਏ। ਫਿਰ ਇਸ ਨੂੰ ਬਹੂ ਨੂੰ ਉਤਾਰਤਾ ਨੀਚੇ, ਫਿਰ ਮੈਨੂੰ ਧੱਕੇ ਜਿਹੇ ਦੇਣ ਲੱਗ ਗਈ, ਕਹਿੰਦੀ ਇੱਧਰ ਨੂੰ ਹੋਵੋ, ਇੱਧਰ ਨੂੰ ਹੋਵੋ, ਠੀਕ ਹੋ ਗਏ, ਬੈਠੋ ਹੈਂ। ਜਦ ਵੀ ਜੀ ਤੁਸੀਂ ਇੱਧਰ ਨੂੰ ਠੀਕ ਹੋਵੋ। ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈੱਟ ਹੋਇਆ ਜਾਊਗਾ ਇਹ ਤਾਂ ਹੈ। ਇੰਨੇ ਨੂੰ ਉਹਨੇ ਮੇਰੀ, ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਅਤੇ ਮੁੜ ਕੇ ਮੈਨੂੰ ਕਹਿੰਦੀ, ਇਹ ਮੈਨੂੰ ਧੱਕੇ ਦੇਣ ਲੱਗ ਗਈ, ਕਹਿੰਦੀ ਉਤਰੋ ਉਤਰੋ ਨੀਚੇ। ਫਿਰ ਗੱਡੀ ਭਜਾ ਲਈ ਉਹਨਾਂ ਨੇ। ਜਦੋਂ ਅਸੀਂ ਨੀਚੇ ਉਤਰ ਗਏ ਤਾਂ ਕਹਿੰਦੀ ਤਾਂ ਉਹਦੇ ਵਿੱਚ ਆ ਜਿਓ ਤੁਸੀਂ, ਬੱਸੇ ਆ ਜਿਓ।
ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਦੋ ਔਰਤਾਂ ਸੀ, ਇੱਕ ਜੈਂਟਸ ਸੀਗਾ।
ਮੇਰਾ ਨਾਮ ਗੀਤੂ ਸਿੰਘ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਮਾਛੀਵਾੜੇ ਰਹਿਣ ਵਾਲੀ ਹਾਂ।
ਹਾਂਜੀ, ਕਿਹੜਾ ਮੁਹੱਲਾ?
ਕ੍ਰਿਸ਼ਨਾਪੁਰੀ ਮੁਹੱਲੇ ਤੋਂ।
ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਕੀ ਘਟਨਾ ਵਾਪਰੀ?
ਸਰ, ਅਸੀਂ ਜਾ ਰਹੇ ਸੀਗੇ ਮੱਥਾ ਟੇਕਣ ਸਤਸੰਗ ਘਰ
ਠੀਕ ਹੈ ਜੀ।
ਖਮਾਣੋ, ਬਾਬਾ ਰਾਮਪਾਲ ਜੀ ਦੇ ਸਤਸੰਗ ਘਰ।
ਹਾਂਜੀ। ਹਾਂਜੀ।
ਅਤੇ ਅਸੀਂ ਬੱਸ ਸਟੈਂਡ ਮੇਰੇ ਫਾਦਰ ਇਨ ਲੋ ਸਾਨੂੰ ਛੱਡ ਕੇ ਗਏ ਦੋਨੋਂ ਜਣਿਆਂ ਨੂੰ, ਮੇਰੀ ਮਦਰ ਇਨ ਲੋ ਅਤੇ ਮੈਨੂੰ।
ਹਾਂਜੀ।
ਅਤੇ ਉੱਥੇ ਆ ਕੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ। ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ, ਪ੍ਰਾਈਵੇਟ ਬੱਸ ਸੀਗੀ, ਉਹਦੇ ਵਿੱਚ ਗੱਡੀ ਸੀ ਉਹਨਾਂ ਦੀ ਸਵਿਫਟ ਵਾਈਟ ਕਲਰ ਦੀ। ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ, ਅਸੀਂ ਸਤਸੰਗ ਘਰ ਹੀ ਜਾ ਰਹੇ ਅਸੀਂ ਵੀ, ਕਿ ਅਸੀਂ ਇੱਕ ਹੋਰ ਰੋਡੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ।
ਹਾਂਜੀ।
ਅਤੇ ਅਸੀਂ ਬੈਠ ਗਏ ਅਤੇ ਸਾਨੂੰ ਕਹਿੰਦੇ ਕਿ, ਮੈਂ ਕਿਹਾ ਮੈਂ ਅੱਗੇ ਬੈਠ ਜਾਂਦੀ ਹਾਂ। ਕਹਿੰਦੇ ਨਹੀਂ, ਤੁਸੀਂ ਪਿੱਛੇ ਬੈਠ ਜਾਓ ਕਿ ਅੱਗੇ ਕਿਸੇ ਹੋਰ ਦੇ ਸਤਸੰਗ ਦੇ ਬੰਦੇ ਨੇ ਬੈਠਣਾ ਹੈ।
ਅਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ, ਦੋ ਜਨਾਨੀਆਂ ਸੀਗੀਆਂ ਮੋਟੀਆਂ, near about fifty year years ਸੀ ਦੋਨੋਂ ਜਨਾਨੀਆਂ, ਅਤੇ ਮੁੰਡਾ ਸੀ ਤੀਹ ਬੱਤੀ ਈਅਰਸ ਦਾ।
ਹਾਂਜੀ। ਅੱਛਾ ਜੀ। ਹਾਂਜੀ।
ਸਵਿਫਟ ਕਾਰ ਸੀਗੀ ਅਤੇ ਸਾਨੂੰ ਅੱਗੇ ਜਾ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ, ਕੰਪਲੈਕਸ ਜਿਹੜਾ, ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੇ ਉਤਾਰ ਤਾ।
ਹਾਂਜੀ। ਅੱਛਾ ਜੀ।
ਔਰ ਉਹਨਾਂ ਨੇ ਕੀ ਕੀਤਾ, ਉਹਨੇ ਪਹਿਲੇ ਮੈਨੂੰ ਉਤਾਰਿਆ, ਮੈਨੂੰ ਕਹਿੰਦਾ ਕਹਿੰਦੀ ਤੁਸੀਂ ਉਤਰੋ, ਮੈਨੂੰ ਉਤਾਰ ਤਾ। ਫਿਰ ਕਹਿੰਦੀ ਅੱਗੇ ਬੈਠ ਜਾਓ, ਫਿਰ ਫਿਰ ਉਹਨੇ ਮੈਨੂੰ ਉਤਾਰੀ ਤਾ ਪੂਰਾ। ਅਤੇ ਫਿਰ ਕਹਿੰਦੀ ਕਿ ਨਾ ਮੰਮੀ ਨੂੰ ਕਹਿੰਦੀ ਕਿ ਨਾ ਤੁਸੀਂ ਇੱਧਰ ਹੋਵੋ, ਇੱਧਰ ਹੋਵੋ, ਅਤੇ ਮੰਮੀ ਨੂੰ ਬਿਠਾ ਲਿਆ ਉਹਨੇ। ਫਿਰ ਅੱਗੇ ਫਿਰ ਉਹਨੇ ਕੀ ਕੀਤਾ, ਖੜ੍ਹੀ ਹੋ ਕੇ ਨਾ ਮੰਮੀ ਦੀ ਚੂੜੀ ਕੱਟ ਲਈ ਉਹਨੇ ਸੋਨੇ ਦੀ ਇੱਕ,
ਅੱਛਾ ਜੀ।
ਸਾਨੂੰ ਨਹੀਂ ਪਤਾ ਲੱਗਿਆ।
ਸਾਨੂੰ ਪਤਾ ਨਹੀਂ ਚੱਲਿਆ।
ਅੱਛਾ ਜੀ।
ਅਤੇ ਜਦ ਮੈਂ ਉਤਰੀ, ਜਦ ਮੈਂ ਮੰਮੀ ਨੀਚੇ ਉਤਰੇ ਤਾਂ ਮੰਮੀ ਨੂੰ ਕਹਿੰਦੀ ਕਿ ਤੁਸੀਂ ਬੱਸਾਂ ਬੱਸਾਂ ਆ ਜਾਓ। ਹਾਂਜੀ, ਅਤੇ ਫਿਰ ਇਹ ਗੱਡੀ ਇੱਕਦਮ ਤੋਂ ਸਾਢੇ ਦਸ ਵਜੇ ਦੀ ਗੱਲ ਹੈ, ਫਿਰ ਗੱਡੀ ਤੇਜ਼ ਚਲਾ ਕੇ ਲੈ ਗਏ ਉਹ। ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ ਗੋਲਡ ਵਗੈਰਾ ਸਾਰਾ ਚੈੱਕ ਕਰ ਲਓ। ਤਾਂ ਮੰਮੀ ਦੀ ਮੈਂ ਚੇਨ ਵੀ ਦੇਖੀ ਅਤੇ ਗੋਲਡ ਏਅਰਿੰਗਸ ਏਅਰਿੰਗਸ ਵੀ ਦੇਖੇ, ਸਭ ਕੁਛ ਸੀਗਾ ਉਹ, ਪਰ ਗੋਲਡ ਦੀ ਇੱਕ ਬਾ ਨਹੀਂ ਸੀਗਾ, ਕੜ ਕੜੀ ਚੂੜੀ ਨਹੀਂ ਸੀਗੀ। ਅਤੇ ਉੱਥੇ ਫਿਰ ਦੇਖਿਆ, ਫਿਰ ਅਸੀਂ ਨੀਅਰ ਅਸੀਂ ਇੱਕ ਸੌ ਨੰਬਰ 'ਤੇ ਕਾਲ ਕੀਤੀ, ਫਿਰ ਪੁਲਿਸ ਵੀ ਆਈ, ਐਸ ਐਚ ਓ ਵੀ ਆਇਆ ਇੱਥੇ, ਅਤੇ ਉਹਨਾਂ ਨੇ ਫਿਰ ਕੰਪਲੇਂਟ ਰਜਿਸਟਰਡ ਕੀਤੀ। ਅਤੇ ਫਿਰ ਉਹ ਕਹਿੰਦੇ ਆਪਣੇ ਮਾਛੀਵਾੜਾ ਥਾਣੇ ਜਾ ਕੇ ਆਓ, ਉੱਥੇ ਵੀ ਕੰਪਲੇਂਟ ਰਜਿਸਟਰਡ ਕਰਾਓ। ਉੱਥੇ ਵੀ ਕੰਪਲੇਂਟ ਰਜਿਸਟਰਡ ਹੋ ਗਈ। ਫਿਰ ਉਹ ਸਾਨੂੰ ਉਹਨਾਂ ਨੇ ਕਿਹਾ ਸਾਨੂੰ ਏਰੀਆ ਦਿਖਾਓ ਇੱਥੇ ਤੁਹਾਡੇ ਨਾਲ ਵਾਰਦਾਤ ਹੋਈ ਹੈ। ਫਿਰ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ। ਫਿਰ ਅਸੀਂ ਕਿਸੇ ਗਿੱਲ ਹਾਊਸ ਹੈ ਕੋਈ, ਅਸੀਂ ਉਹਨਾਂ ਦੇ ਕੈਮਰਿਆਂ 'ਚ ਗੱਡੀ ਦੀ ਫੋਟੋ ਕਢਵਾਈ।
ਇਹ ਮਾਛੀਵਾੜਾ ਹੀ ਹੈ ਨਾ ਇਹ?
ਹਾਂਜੀ ਹਾਂਜੀ।
ਦੇਖਿਆ ਜਾਵੇ ਤਾਂ ਚੋਰੀ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਅੱਜ ਕੱਲ੍ਹ ਕਿਸੇ ਵੀ ਅਣਜਾਣ ਵਿਅਕਤੀ ਤੇ ਵਿਸ਼ਵਾਸ ਨਾ ਕਰੋ, ਕਿਉਂਕਿ ਤੁਹਾਨੂੰ ਕਿਸੇ ਵੀ ਥਾਂ ਤੇ ਲੁੱਟ ਦਾ ਸ਼ਿਕਾਰ ਬਣਾਇਆ ਜਾ ਸਕਦਾ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।